ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ Eye Punjab. ਦੋਸਤੋ, ਪਿਛਲੀ ਇੱਕ ਵੀਡੀਓ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਭਾਰਤ ਜਦੋਂ ਆਜ਼ਾਦ ਹੁੰਦਾ ਆ ਤਾਂ ਉਦੋਂ ਜਿਹੜੀਆਂ ਪੰਜ ਸੌ ਪੈਂਹਠ ਰਿਆਸਤਾਂ ਸੀ, ਜਿਹਦੇ ਵਿੱਚੋਂ ਤੀਹ ਪੈਂਤੀ ਪਾਕਿਸਤਾਨ ਚਲੀਆਂ ਗਈਆਂ ਤੇ ਬਾਕੀ ਜਿਹੜੀਆਂ ਭਾਰਤ ਵਿੱਚ ਰਹਿ ਗਈਆਂ ਸੀ, ਉਹਨਾਂ ਦਾ ਵਿਲੇ ਕਰਨ ਵਾਸਤੇ, ਉਹਨਾਂ ਨੂੰ ਭਾਰਤ ਵਿੱਚ ਲਿਆਉਣ ਵਾਸਤੇ ਬੜੀ ਲੰਬੀ ਜਦੋਜਹਿਦ ਕਰਨੀ ਪਈ ਸੀ। ਅੱਜ ਗੱਲ ਕਰਾਂਗੇ ਜੰਮੂ ਕਸ਼ਮੀਰ ਦੇ ਵਿੱਚ ਆਰਟੀਕਲ ਤਿੰਨ ਸੌ ਸੱਤਰ ਕਿਉਂ ਲਗਾਇਆ ਗਿਆ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਨੂੰ ਕਿਵੇਂ ਰਿਮੂਵ ਕੀਤਾ ਗਿਆ, ਕਿਵੇਂ ਹਟਾਇਆ ਗਿਆ। ਦੋ ਹਜ਼ਾਰ ਉੱਨੀ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਚਾਣਕਿਆ ਨੀਤੀ, ਕੌਟਿਲਿਆ ਨੀਤੀ ਤੇ ਹੋਰ ਪਤਾ ਨਹੀਂ ਕਿਹੜੀਆਂ-ਕਿਹੜੀਆਂ ਨੀਤੀਆਂ ਚੱਲ ਕੇ ਇਸ ਆਰਟੀਕਲ ਨੂੰ ਰਿਮੂਵ ਕੀਤਾ। ਇਹ ਦੋ ਆਰਟੀਕਲ ਸੀ, ਆਰਟੀਕਲ ਤਿੰਨ ਸੌ ਸੱਤਰ ਤੇ ਆਰਟੀਕਲ ਪੈਂਤੀ ਏ। ਹੁਣ ਲੜੀ ਨੂੰ ਜੋੜਨ ਵਾਸਤੇ ਆਪਾਂ ਥੋੜ੍ਹਾ ਪਿੱਛੇ ਚੱਲਦੇ ਹਾਂ। ਛੱਬੀ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਜੰਮੂ ਕਸ਼ਮੀਰ ਦੇ ਰਾਜਾ ਹਰੀ ਸਿੰਘ ਨੇ ਜੰਮੂ ਕਸ਼ਮੀਰ ਨੂੰ ਭਾਰਤ ਵਿੱਚ ਵਿਲੇ ਕਰਤਾ। ਪਟੇਲ ਤੇ ਜਵਾਹਰ ਲਾਲ ਨਹਿਰੂ ਨਾਲ ਮੀਟਿੰਗ ਕਰਕੇ ਇੱਕ ਵਿਲੇ ਪੱਤਰ ਜਿਹੜਾ ਆ ਉਹ ਸਾਈਨ ਕੀਤਾ ਗਿਆ। ਇਹ ਆਪਾਂ ਪਿੱਛੇ ਵੀ ਗੱਲ ਕੀਤੀ ਸੀ ਕਿ ਇਹ ਰਾਜਾ ਹਰੀ ਸਿੰਘ ਸੌਖਾ ਜਿਹਾ ਨਹੀਂ ਮੰਨ ਗਿਆ ਸੀ। ਜਦੋਂ ਪਾਕਿਸਤਾਨ ਨੇ ਜੰਮੂ ਕਸ਼ਮੀਰ ਤੇ ਅਟੈਕ ਕਰ ਦਿੱਤਾ, ਜੰਮੂ ਕਸ਼ਮੀਰ 'ਚ ਕੋਹਰਾਮ ਮਚਾਤਾ, ਲੋਕਾਂ ਨੂੰ ਮਾਰਨਾ ਸ਼ੁਰੂ ਕਰਤਾ, ਬਲਾਤਕਾਰ ਕਰਨੇ ਸ਼ੁਰੂ ਕਰਤੇ ਉਹਨਾਂ ਦੀਆਂ ਫੌਜਾਂ ਨੇ, ਤਾਂ ਡਰੇ ਹੋਏ ਹਰੀ ਸਿੰਘ ਨੇ ਜਿਹੜਾ ਵਿਲੇ ਪੱਤਰ ਦੇ ਉੱਤੇ ਸਾਈਨ ਕੀਤੇ ਤੇ ਜੰਮੂ ਕਸ਼ਮੀਰ ਨੂੰ ਭਾਰਤ ਦਾ ਹਿੱਸਾ ਬਣਾ ਦਿੱਤਾ। ਸਤਾਈ ਅਕਤੂਬਰ ਉੱਨੀ ਸੌ ਸੰਤਾਲੀ ਨੂੰ ਭਾਰਤ ਦੀਆਂ ਫੌਜਾਂ ਜੰਮੂ ਕਸ਼ਮੀਰ ਵੱਲ ਚੜ੍ਹ- ਚੜ੍ਹਾਈ ਕਰਦੀਆਂ ਨੇ ਤੇ ਪਾਕਿਸਤਾਨ ਦੀ ਫੌਜ ਤੇ ਆਜ਼ਾਦ ਕਸ਼ਮੀਰ ਸੈਨਾ ਜਿਹੜੀ ਆ ਉਹਨੂੰ ਪਿੱਛੇ ਖਦੇੜ ਦਿੰਦੀਆਂ ਨੇ। ਇਹ ਯੁੱਧ ਜਿਹੜਾ ਆ ਤਕਰੀਬਨ ਸਵਾ ਸਾਲ ਤੱਕ ਚੱਲਦਾ ਰਹਿੰਦਾ ਆ। ਫਿਰ ਇੱਕੀ ਅਪ੍ਰੈਲ ਉੱਨੀ ਸੌ ਅਠਤਾਲੀ ਨੂੰ ਜਵਾਹਰ ਲਾਲ ਨਹਿਰੂ ਯੂ ਐਨ ਦਾ ਰੁਖ ਕਰਦੇ ਨੇ। ਦੋਸਤੋ, ਯੂ ਐਨ ਦੇ ਵਿੱਚ ਉਸ ਸਮੇਂ ਅਮਰੀਕਾ ਦਾ ਦਬਦਬਾ ਸੀ ਤੇ ਅਮਰੀਕਾ ਜਿਹੜਾ ਆ ਉਹ ਪਾਕਿਸਤਾਨ ਦੀ ਸਪੋਰਟ ਕਰਦਾ ਸੀ। ਚ ਯੂ ਐਨ ਵੱਲੋਂ ਜਿਹੜਾ ਰੈਜੂਲੇਸ਼ਨ ਆਉਂਦਾ, ਉਹਦੇ 'ਚ ਤਿੰਨ ਗੱਲਾਂ ਕਹੀਆਂ ਜਾਂਦੀਆਂ। ਪਹਿਲੀ ਗੱਲ ਕਿ ਦੋਵੇਂ ਦੇਸ਼ ਆਪਣੀਆਂ ਸੈਨਾਵਾਂ ਨੂੰ ਪਿੱਛੇ ਹਟਾਉਣ ਤੇ ਯੁੱਧ ਵਿਰਾਮ ਕੀਤਾ ਜਾਵੇ। ਤੀਜੀ ਗੱਲ ਇਹ ਸੀ ਕਿ ਜਦੋਂ ਇੱਥੇ ਯੁੱਧ ਵਿਰਾਮ ਹੋ ਜਾਂਦਾ, ਸ਼ਾਂਤੀ ਸਥਾਪਿਤ ਹੋ ਜਾਂਦੀ ਆ, ਤਾਂ ਇੱਥੇ ਜਨਮਤ ਸੰਗ੍ਰਹਿ ਕਰਾਇਆ ਜਾਏਗਾ, ਲੋਕਾਂ ਦੀ ਰਾਏ ਲਈ ਜਾਏਗੀ। ਲੋਕ ਜਿੱਧਰ ਜਾਣਾ ਚਾਹਣਗੇ, ਜੇ ਲੋਕ ਪਾਕਿਸਤਾਨ ਜਾਣਾ ਚਾਹੁੰਦੇ ਤਾਂ ਪਾਕਿਸਤਾਨ ਜਾਣ, ਜੇ ਭਾਰਤ 'ਚ ਜਾਣਾ ਚਾਹੁੰਦੇ ਨੇ ਤਾਂ ਭਾਰਤ 'ਚ ਜਾਣ। ਇਹ ਉਦੋਂ ਰਾਏ ਲਈ ਜਾਏਗੀ, ਉਦੋਂ ਜਨਮਤ ਸੰਗ੍ਰਹਿ ਕਰਾਇਆ ਜਾਏਗਾ ਜਦੋਂ ਜੰਮੂ ਕਸ਼ਮੀਰ ਦੇ ਵਿੱਚ ਸ਼ਾਂਤੀ ਬਹਾਲ ਹੋ ਜਾਏਗੀ।
ਉੱਨੀ ਸੌ ਉਣੰਜਾ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ, ਵੱਲਭ ਭਾਈ ਪਟੇਲ ਤੇ ਸ਼ੇਖ ਅਬਦੁੱਲਾ ਇਹ ਮੀਟਿੰਗਾਂ ਕਰਦੇ ਨੇ ਕਿ ਜਦੋਂ ਤੱਕ ਇਹ ਸਾਰਾ ਕੁਝ ਹੋ ਨਹੀਂ ਜਾਂਦਾ, ਉਦੋਂ ਤੱਕ ਜੰਮੂ ਕਸ਼ਮੀਰ ਨੂੰ ਕਿਵੇਂ ਚਲਾਇਆ ਜਾਵੇ। ਦੋਸਤੋ, ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀ ਕਿ ਸ਼ੇਖ ਅਬਦੁੱਲਾ ਜੇਲ੍ਹ ਵਿੱਚ ਸੀ। ਜਦੋਂ ਉੱਨੀ ਸੌ ਸੰਤਾਲੀ ਦੇ ਵਿੱਚ ਵਿਲੇ ਪੱਤਰ ਤੇ ਸਾਈਨ ਹੁੰਦੇ ਤਾਂ ਪੰਡਿਤ ਜਵਾਹਰ ਲਾਲ ਨਹਿਰੂ ਸ਼ੇਖ ਅਬਦੁੱਲਾ ਨੂੰ ਜੇਲ੍ਹ ਤੋਂ ਬਾਹਰ ਕਢਵਾ ਲੈਂਦੇ ਨੇ। ਉਹ ਸ਼ੇਖ ਅਬਦੁੱਲਾ ਤੇ ਬਹੁਤ ਭਰੋਸਾ ਕਰਦੇ ਸੀ, ਜਿਹੜਾ ਭਰੋਸਾ ਸ਼ੇਖ ਅਬਦੁੱਲਾ ਨੇ ਅੱਗੇ ਜਾ ਕੇ ਤੋੜਿਆ ਵੀ ਆ। ਦੋ ਸੌ ਉਨੱਤੀ ਮੈਂਬਰਾਂ ਦੀ ਸੰਵਿਧਾਨ ਸਭਾ ਬਣਾਈ ਗਈ, ਜਿਹਦੀ ਅਗਵਾਈ ਡਾਕਟਰ ਭੀਮ ਰਾਓ ਅੰਬੇਦਕਰ ਕਰ ਰਹੇ ਸਨ। ਇਹਦੇ ਵਿੱਚ ਜੰਮੂ ਕਸ਼ਮੀਰ ਦੇ ਵੀ ਕੁਝ ਲੋਕਾਂ ਨੂੰ ਲਿਆ ਗਿਆ। ਹੁਣ ਇੱਥੇ ਜਦੋਂ ਇਹ ਵਿਚਾਰ ਚੱਲ ਰਹੀ ਸੀ ਕਿ ਜੰਮੂ ਕਸ਼ਮੀਰ ਨੂੰ ਕਿਵੇਂ ਚਲਾਇਆ ਜਾਵੇ, ਤਾਂ ਇੱਥੇ ਗੋਪਾਲ ਸਵਾਮੀ ਅਇੰਗਰ ਨੇ ਇੱਕ ਸੁਝਾਅ ਦਿੱਤਾ। ਉਹਨਾਂ ਕਿਹਾ ਕਿ ਭਾਰਤ ਦੇ ਸੰਵਿਧਾਨ ਦੇ ਇੱਕੀ ਭਾਗ ਦੇ ਵਿੱਚ ਜਿੱਥੇ ਟੈਂਪਰੇਰੀ ਪ੍ਰੋਵੀਜ਼ਨਸ ਹੁੰਦੀਆਂ ਨੇ, ਉੱਥੇ ਆਰਟੀਕਲ ਤਿੰਨ ਸੌ ਸੱਤਰ ਜਿਹੜਾ ਆ ਉਹ ਲਾ ਦਿੱਤਾ ਜਾਵੇ, ਜਿਹਦੇ ਨਾਲ ਜਿਹੜਾ ਜੰਮੂ ਕਸ਼ਮੀਰ ਹੈ ਇਹਦੇ ਜਿਹੜੇ ਵਿਸ਼ੇਸ਼ ਅਧਿਕਾਰ ਆ ਉਹ ਜਿਹੜੇ ਸੁਰੱਖਿਅਤ ਰਹਿਣਗੇ। ਹੁਣ ਧਾਰਾ ਤਿੰਨ ਸੌ ਸੱਤਰ ਜਾਂ ਆਰਟੀਕਲ ਤਿੰਨ ਸੌ ਸੱਤਰ ਹੈ ਕੀ? ਦੋਸਤੋ, ਇਹਦੇ ਵਿੱਚ ਤਿੰਨ ਗੱਲਾਂ ਕਹੀਆਂ ਗਈਆਂ ਸੀ ਕਿ ਭਾਰਤ ਦੀ ਜਿਹੜੀ ਸੰਵਿਧਾਨ ਦੇ ਵਿੱਚ ਜਾਂ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿਹੜਾ ਸੰਵਿਧਾਨ ਲਾਗੂ ਹੋਏਗਾ, ਉਹਦੇ ਵਿੱਚ ਕੇਵਲ ਆਰਟੀਕਲ ਇੱਕ ਤੇ ਆਰਟੀਕਲ ਤਿੰਨ ਸੌ ਸੱਤਰ ਹੀ ਜਿਹੜਾ ਆ ਉਹ ਜੰਮੂ ਕਸ਼ਮੀਰ ਤੇ ਲਾਗੂ ਹੋਏਗਾ, ਬਾਕੀ ਕੋਈ ਆਰਟੀਕਲ ਜੰਮੂ ਕਸ਼ਮੀਰ ਤੇ ਲਾਗੂ ਨਹੀਂ ਹੋਏਗਾ। ਨੰਬਰ ਦੋ, ਭਾਰਤ ਦੀ ਪਾਰਲੀਮੈਂਟ ਜੰਮੂ ਕਸ਼ਮੀਰ ਬਾਰੇ ਤਿੰਨ ਚੀਜ਼ਾਂ ਤੋਂ ਇਲਾਵਾ ਕੋਈ ਕਾਨੂੰਨ ਨਹੀਂ ਬਣਾ ਸਕਦੀ। ਜੋ ਵਿਲੇ ਪੱਤਰ ਦੇ ਵਿੱਚ ਤਿੰਨ ਚੀਜ਼ਾਂ ਸੀ, ਉਹ ਸੀ ਡਿਫੈਂਸ, ਐਕਸਟਰਨਲ ਅਫੇਅਰਸ ਤੇ ਕਮਿਊਨੀਕੇਸ਼ਨ, ਯਾਨੀ ਰੱਖਿਆ ਮਾਮਲੇ, ਸੰਚਾਰ ਮਾਮਲੇ ਤੇ ਵਿਦੇਸ਼ ਮਾਮਲੇ। ਇਹਨਾਂ ਤਿੰਨਾਂ ਮਾਮਲਿਆਂ ਦੇ ਉੱਤੇ ਜਿਹੜੀ ਭਾਰਤ ਦੀ ਪਾਰਲੀਮੈਂਟ ਕਾਨੂੰਨ ਬਣਾ ਸਕਦੀ ਸੀ। ਇਸ ਤੋਂ ਇਲਾਵਾ ਭਾਰਤ ਦੀ ਪਾਰਲੀਮੈਂਟ ਜਿਹੜੀ ਆ ਜੰਮੂ ਕਸ਼ਮੀਰ ਲਈ ਕਾਨੂੰਨ ਨਹੀਂ ਬਣਾ ਸਕੇਗੀ। ਇਹ ਤਿੰਨ ਸੌ ਸੱਤਰ ਦੇ ਵਿੱਚ ਲਿਖਿਆ ਗਿਆ। ਤੀਜੀ ਗੱਲ ਸੀ, ਜੇਕਰ ਲੋੜ ਪੈਂਦੀ ਹੈ ਕੋਈ ਨਵਾਂ ਕਾਨੂੰਨ ਬਣਾਉਣ ਲਈ ਤਾਂ ਜੰਮੂ ਕਸ਼ਮੀਰ ਦੀ ਪਾਰਲੀਮੈਂਟ, ਜੰਮੂ ਕਸ਼ਮੀਰ ਦੀ ਜਿਹੜੀ ਸਰਕਾਰ ਹੈ ਅਤੇ ਜੰਮੂ ਕਸ਼ਮੀਰ ਦੀ ਜਿਹੜੀ ਸੰਵਿਧਾਨ ਸਭਾ ਆ, ਇਹਦੇ ਤੋਂ ਅਪਰੂਵਲ ਲੈਣੀ ਪਵੇਗੀ। ਇਹਦੇ ਨਾਲ ਨਾਲ ਇਹ ਵੀ ਸੀ ਕਿ ਅਗਰ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਉਣਾ ਹੋਵੇਗਾ ਤਾਂ ਉਹਦੇ ਲਈ ਕੀ ਕੀਤਾ ਜਾ ਸਕਦਾ ਹੈ। ਉਹਦੇ ਲਈ ਵੀ ਇਹ ਸੀ, ਕਿਉਂਕਿ ਇਹ ਟੈਂਪਰੇਰੀ ਆਰਟੀਕਲ ਸੀ, ਲੋਕਾਂ ਨੂੰ ਇਹ ਸੀ ਕਿ ਜਦੋਂ ਜਨਮਤ ਸੰਗ੍ਰਹਿ ਹੋਏਗਾ ਤੇ ਜੰਮੂ ਕਸ਼ਮੀਰ ਦੇ ਵਿੱਚ ਨਵੀਂ ਸਰਕਾਰ ਬਣੇਗੀ, ਉਦੋਂ ਤੱਕ ਹੀ ਜਿਹੜਾ ਆ ਆਰਟੀਕਲ ਤਿੰਨ ਸੌ ਸੱਤਰ ਲਾਗੂ ਰਹੇਗਾ। ਤਿੰਨ ਸੌ ਸੱਤਰ ਨੂੰ ਹਟਾਉਣ ਦੀ ਇਹ ਪ੍ਰੋਵੀਜ਼ਨ ਪਾਈ ਗਈ ਸੀ ਕਿ ਅਗਰ ਸਰਕਾਰ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਉਣਾ ਚਾਹੇਗੀ ਤਾਂ ਜਿਹੜੀ ਜੰਮੂ ਕਸ਼ਮੀਰ ਦੀ ਸਰਕਾਰ ਹੈ ਤੇ ਜੰਮੂ ਕਸ਼ਮੀਰ ਦੀ ਸੰਵਿਧਾਨ ਸਭਾ, ਉਹਦੇ ਤੋਂ ਅਪਰੂਵਲ ਲੈ ਕੇ ਫਿਰ ਪ੍ਰੈਜ਼ੀਡੈਂਸ਼ੀਅਲ ਆਰਡਰ ਜਿਹੜਾ ਉਹ ਪਾਸ ਕੀਤਾ ਜਾਵੇਗਾ, ਤਾਂ ਹੀ ਜੰਮੂ ਕਸ਼ਮੀਰ ਦਾ ਜਿਹੜਾ ਆਰਟੀਕਲ ਤਿੰਨ ਸੌ ਸੱਤਰ ਜੰਮੂ ਕਸ਼ਮੀਰ ਤੇ ਲਾਗੂ ਹੁੰਦਾ, ਇਹਨੂੰ ਹਟਾਇਆ ਜਾਏਗਾ। ਹੁਣ ਆਰਟੀਕਲ ਇੱਕ ਦੇ ਵਿੱਚ ਕੀ ਸੀ? ਕਿਉਂਕਿ ਤਿੰਨ ਸੌ ਸੱਤਰ ਦੇ ਵਿੱਚ ਇਹ ਕਿਹਾ ਗਿਆ ਨਾ ਕਿ ਆਰਟੀਕਲ ਇੱਕ ਤੇ ਆਰਟੀਕਲ ਤਿੰਨ ਸੌ ਸੱਤਰ ਹੀ ਜਿਹੜੇ ਨੇ ਜੰਮੂ ਕਸ਼ਮੀਰ ਤੇ ਲਾਗੂ ਹੁੰਦੇ ਨੇ। ਆਰਟੀਕਲ ਇੱਕ ਦੇ ਵਿੱਚ ਇਹ ਹੈ ਕਿ ਜਿਹੜਾ ਜੰਮੂ ਕਸ਼ਮੀਰ ਹੈ, ਇਹ ਭਾਰਤ ਦਾ ਹਿੱਸਾ ਆ। ਇਹ ਗੱਲ ਜਿਹੜੀ ਆ, ਇਹ ਜੰਮੂ ਕਸ਼ਮੀਰ ਦੇ ਸੰਵਿਧਾਨ ਵਿੱਚ ਵੀ ਲਿਖੀ ਗਈ ਕਿ ਉਹਦੇ ਵੀ ਆਰਟੀਕਲ ਇੱਕ ਦੇ ਵਿੱਚ ਲਿਖੀ ਗਈ ਕਿ ਭਾਰਤ ਦਾ ਹਿੱਸਾ ਹੈ ਜੰਮੂ ਕਸ਼ਮੀਰ। ਉਸ ਤੋਂ ਬਾਅਦ ਉੱਨੀ ਸੌ ਪੰਜਾਹ ਦੇ ਵਿੱਚ ਵੱਲਭ ਭਾਈ ਪਟੇਲ ਦੀ ਮੌਤ ਹੋ ਜਾਂਦੀ ਹੈ ਤੇ ਉੱਨੀ ਸੌ ਇਕਵੰਜਾ ਦੇ ਵਿੱਚ ਜੰਮੂ ਕਸ਼ਮੀਰ ਦੇ ਸੰਵਿਧਾਨ ਨੂੰ ਬਣਾਉਣ ਦੀ ਜਿਹੜੀ ਉਹ ਕਵਾਇਦ ਸ਼ੁਰੂ ਹੋ ਜਾਂਦੀ ਹੈ। ਇਸੇ ਦੌਰਾਨ ਹੀ ਉੱਨੀ ਸੌ ਬਵੰਜਾ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਤੇ ਸ਼ੇਖ ਅਬਦੁੱਲਾ ਦੀ ਦਿੱਲੀ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ ਇੱਕ ਐਗਰੀਮੈਂਟ ਹੁੰਦਾ, ਜਿਹਨੂੰ ਦਿੱਲੀ ਐਗਰੀਮੈਂਟ ਦੇ ਨਾਮ ਨਾਲ ਜਾਣਿਆ ਜਾਂਦਾ। ਇਹਦੇ ਵਿੱਚ ਇਹ ਕਿਹਾ ਜਾਂਦਾ ਹੈ ਸ਼ੇਖ ਅਬਦੁੱਲਾ ਵੱਲੋਂ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਕਿ ਇੱਕ ਤਾਂ ਜਿਹੜਾ ਸਟੇਟ ਲਾਅ ਹੈ ਉੱਨੀ ਸੌ ਸਤਾਈ, ਜਿਹੜਾ ਰਾਜਾ ਹਰੀ ਸਿੰਘ ਨੇ ਲਾਗੂ ਕੀਤਾ ਸੀ, ਜਿਹਦੇ ਵਿੱਚ ਇਹ ਕਿਹਾ ਗਿਆ ਸੀ ਕਿ ਕੋਈ ਵੀ ਵਿਅਕਤੀ ਬਾਹਰੋਂ ਆ ਕੇ ਜੰਮੂ ਕਸ਼ਮੀਰ ਦੇ ਵਿੱਚ ਅਗਰ ਵੱਸਦਾ ਤਾਂ ਉਹ ਇੱਥੋਂ ਦੀ ਜ਼ਮੀਨ ਨਹੀਂ ਖਰੀਦ ਸਕਦਾ ਤੇ ਦੂਜਾ ਇੱਥੋਂ ਦਾ ਜਿਹੜਾ ਪਰਮਾਨੈਂਟ ਰੈਜ਼ੀਡੈਂਟ ਨਹੀਂ ਬਣ ਸਕਦਾ। ਦੂਜੀ ਗੱਲ, ਇੱਥੋਂ ਦਾ ਜਿਹੜਾ ਮੁਖੀ ਹੋਏਗਾ ਉਹ ਪ੍ਰਧਾਨ ਮੰਤਰੀ ਕਹਾਏਗਾ ਤੇ ਇੱਥੋਂ ਦਾ ਝੰਡਾ ਵੀ ਅਲੱਗ ਹੋਏਗਾ, ਭਾਰਤ ਦਾ ਝੰਡਾ ਅਲੱਗ ਹੋਏਗਾ ਤੇ ਇੱਥੋਂ ਦਾ ਝੰਡਾ ਅਲੱਗ ਹੋਏਗਾ। ਜਵਾਹਰ ਲਾਲ ਨਹਿਰੂ ਨੇ ਇਹ ਤਿੰਨੇ ਗੱਲਾਂ ਮੰਨ ਲਈਆਂ। ਉਹਨਾਂ ਨੇ ਕਿਹਾ ਵੀ ਠੀਕ ਹੈ, ਤੁਹਾਡੀਆਂ ਤਿੰਨੇ ਗੱਲਾਂ ਮੰਨ ਲਈਆਂ ਜਾਂਦੀਆਂ ਨੇ ਤੇ ਸ਼ੇਖ ਅਬਦੁੱਲਾ ਨੂੰ ਜੰਮੂ ਕਸ਼ਮੀਰ ਦਾ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਂਦਾ ਹੈ। ਸ਼ੇਖ ਅਬਦੁੱਲਾ ਇੱਥੇ ਇੱਕ ਸ਼ਰਤ ਰੱਖਦੇ ਨੇ ਕਿ ਰਾਜਾ ਹਰੀ ਸਿੰਘ ਨੂੰ ਹਟਾ ਦਿੱਤਾ ਜਾਵੇ, ਕਿਉਂਕਿ ਜਦੋਂ ਵਿਲੇ ਪੱਤਰ ਸਾਈਨ ਹੋਇਆ ਸੀ, ਸਾਰੀਆਂ ਸਟੇਟਾਂ ਦੇ ਜਿਹੜੇ ਰਾਜੇ ਸੀ ਉਹਨਾਂ ਨੇ ਸ਼ਰਤ ਰੱਖੀ ਸੀ ਕਿ ਸਾਨੂੰ ਰਾਜੇ ਬਣੇ ਰਹਿਣ ਦਿੱਤਾ ਜਾਵੇ, ਤੁਸੀਂ ਸਰਕਾਰ ਚਲਾਓ ਪਰ ਅਸੀਂ ਰਾਜੇ ਬਣੇ ਰਹਾਂਗੇ, ਸਾਡਾ ਮਾਨ ਸਨਮਾਨ ਉਵੇਂ ਹੀ ਬਣਿਆ ਰਵੇ। ਤੇ ਉਸ ਸਮੇਂ ਰਾਜਾ ਹਰੀ ਸਿੰਘ ਉੱਥੇ ਰਾਜਾ ਸੀ, ਤਾਂ ਸ਼ੇਖ ਅਬਦੁੱਲਾ ਦੇ ਇਤਰਾਜ਼ ਤੋਂ ਬਾਅਦ ਰਾਜਾ ਹਰੀ ਸਿੰਘ ਨੂੰ ਹਟਾ ਕੇ ਉਹਦੇ ਪੁੱਤਰ ਕਰਨ ਸਿੰਘ ਨੂੰ ਰਾਜਾ ਬਣਾ ਦਿੱਤਾ ਜਾਂਦਾ ਹੈ। ਸ਼ੇਖ ਅਬਦੁੱਲਾ ਬਾਰੇ ਜਵਾਹਰ ਲਾਲ ਨਹਿਰੂ ਨੂੰ ਇਹ ਖਬਰਾਂ ਮਿਲਦੀਆਂ ਨੇ ਕਿ ਉਹ ਪਾਕਿਸਤਾਨ ਦੇ ਨਾਲ ਤਾਲਮੇਲ ਕਰ ਰਿਹਾ, ਮੁਹੰਮਦ ਅਲੀ ਜਿਨਾ ਦੇ ਨਾਲ ਉਹਦੀ ਗੱਲਬਾਤ ਚੱਲ ਰਹੀ ਹੈ। ਇਸ ਕਰਕੇ ਉਹਨਾਂ ਦੇ ਉੱਤੇ ਦੇਸ਼ ਵਿਰੋਧੀ ਗਤੀਵਿਧੀਆਂ ਕਾਰਨ ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਹੈ ਤੇ ਉਹਨਾਂ ਦੀ ਥਾਂ ਤੇ ਉਹਨਾਂ ਦੇ ਉਪ ਪ੍ਰਧਾਨ ਮੰਤਰੀ ਬਖਸ਼ੀ ਗੁਲਾਮ ਮੁਹੰਮਦ ਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ ਜਾਂਦਾ ਹੈ। ਫਿਰ ਉੱਨੀ ਸੌ ਚੁਰੰਜਾ ਦੇ ਵਿੱਚ ਇੱਕ ਵੱਡੀ ਘਟਨਾ ਵਾਪਰਦੀ ਹੈ, ਵੱਡੀ ਜਿਹੜੀ ਆ ਉਹ ਸੋਧ ਹੁੰਦੀ ਹੈ ਸੰਵਿਧਾਨ ਦੇ ਵਿੱਚ। ਪੈਂਤੀ ਏ ਜਿਹੜੀ ਆ ਉਹ ਤਿੰਨ ਸੌ ਸੱਤਰ ਨਾਲ ਜੁੜ ਜਾਂਦੀ ਆ। ਪਰ ਇਹ ਹੁੰਦਾ ਕੀ ਆ, ਉਸ ਸਮੇਂ ਦੇ ਰਾਸ਼ਟਰਪਤੀ ਰਜਿੰਦਰ ਪ੍ਰਸਾਦ ਇੱਕ ਪ੍ਰੈਜ਼ੀਡੈਂਸ਼ੀਅਲ ਆਰਡਰ ਜਾਰੀ ਕਰਦੇ ਨੇ ਉੱਨੀ ਸੌ ਚੁਰੰਜਾ ਦਾ ਇਹ ਪ੍ਰੈਜ਼ੀਡੈਂਸ਼ੀਅਲ ਆਰਡਰ ਬੜਾ ਮਹੱਤਵਪੂਰਨ ਸੀ, ਬੜੀ ਮਹੱਤਤਾ ਰੱਖਦਾ ਸੀ, ਕਿਉਂਕਿ ਆਰਟੀਕਲ ਤਿੰਨ ਸੌ ਸੱਤਰ ਦੇ ਵਿੱਚ ਇਹ ਕਿਹਾ ਗਿਆ ਸੀ ਕਿ ਤਿੰਨ ਚੀਜ਼ਾਂ ਜਿਹੜੀਆਂ ਨੇ, ਡਿਫੈਂਸ, ਐਕਸਟਰਨਲ ਅਫੇਅਰਸ ਤੇ ਕਮਿਊਨੀਕੇਸ਼ਨ, ਇਹ ਹੀ ਜਿਹੜੀ ਆ ਭਾਰਤ ਦੀ ਪਾਰਲੀਮੈਂਟ ਦੇ ਅਧੀਨ ਹੈ, ਜਦ ਭਾਰਤ ਦੇ ਅਧੀਨ ਆਉਂਦਾ, ਬਾਕੀ ਸਾਰੇ ਮੁੱਦੇ ਜਿਹੜੇ ਨੇ ਉਹ ਜੰਮੂ ਕਸ਼ਮੀਰ ਖੁਦ ਵੇਖੇਗੀ। ਲੇਕਿਨ ਉੱਨੀ ਸੌ ਚੁਰੰਜਾ ਦੇ ਪ੍ਰੈਜ਼ੀਡੈਂਸ਼ੀਅਲ ਆਰਡਰ ਦੇ ਵਿੱਚ banking, finance, C A G, election commission ਤੇ ਹੋਰ ਕਈ ਫੰਡਾਮੈਂਟਲ ਰਾਈਟਸ ਨੂੰ ਵੀ ਇਹਦੇ ਵਿੱਚ ਜੋੜ ਦਿੱਤਾ ਗਿਆ ਆਰਟੀਕਲ ਪੈਂਤੀ ਏ ਬਣਾ ਕੇ। ਤਾਂ ਇਹਦੇ ਨਾਲ ਜਿਹੜੀ ਜੰਮੂ ਕਸ਼ਮੀਰ ਦੀ ਜਨਤਾ ਆ ਉਹ ਬੜੀ ਖੁਸ਼ ਹੋਈ, ਉਹਨਾਂ ਵੱਲੋਂ ਇਸ ਦਿਨ ਨੂੰ ਦੀਵਾਲੀ ਦੀ ਤਰ੍ਹਾਂ ਮਨਾਇਆ ਗਿਆ। ਉਸ ਤੋਂ ਬਾਅਦ ਉੱਨੀ ਸੌ ਬਾਹਠ ਦੇ ਵਿੱਚ ਚੀਨ ਨਾਲ ਯੁੱਧ ਲੱਗ ਜਾਂਦਾ ਹੈ ਤੇ ਚੀਨ ਦੇ ਯੁੱਧ ਦੇ ਵਿੱਚ ਭਾਰਤ ਹਾਰ ਜਾਂਦਾ ਹੈ। ਇੱਥੇ ਜਵਾਹਰ ਲਾਲ ਨਹਿਰੂ ਨੂੰ ਬੜਾ ਝਟਕਾ ਲੱਗਦਾ, ਲੋਕ ਮਿਹਣੇ ਮਾਰਦੇ ਨੇ, ਇੱਥੋਂ ਤੱਕ ਕਿ ਰਾਸ਼ਟਰਪਤੀ ਵੀ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਇਹ ਆਸ ਹੀ ਨਹੀਂ ਸੀ, ਇਹ ਲੱਗਦਾ ਹੀ ਨਹੀਂ ਸੀ ਕਿ ਚੀਨ ਅਟੈਕ ਕਰੇਗਾ, ਕਿਉਂਕਿ ਉਹ ਚੀਨ ਨਾਲ ਦੋਸਤੀ ਪਾ ਕੇ ਆਏ ਸੀ। ਚੀਨ ਵੱਲੋਂ ਤੇ ਭਾਰਤ ਵੱਲੋਂ ਇਹ ਨਾਅਰੇ ਮਾਰੇ ਜਾਂਦੇ ਸੀ ਕਿ ਚੀਨੀ ਹਿੰਦੀ ਭਾਈ ਭਾਈ, ਲੇਕਿਨ ਚੀਨ ਨੇ ਜਵਾਹਰ ਲਾਲ ਨਹਿਰੂ ਦਾ ਭਰੋਸਾ ਤੋੜਦਿਆਂ ਉੱਨੀ ਸੌ ਬਾਹਠ ਦੇ ਵਿੱਚ ਜੰਗ ਛੇੜ ਦਿੱਤੀ, ਜਿਹਦੇ ਕਰਕੇ ਜਵਾਹਰ ਲਾਲ ਨਹਿਰੂ ਹਾਰ ਗਏ। ਕਹਿੰਦੇ ਨੇ ਕਿ ਉਹਨਾਂ ਨੇ ਇਹ ਗੱਲ ਦਿਲ ਤੇ ਲਾ ਲਈ ਤੇ ਉੱਨੀ ਸੌ ਚੌਂਹਠ ਦੇ ਵਿੱਚ ਉੱਨੀ ਸੌ ਚੌਂਹਠ ਦੇ ਵਿੱਚ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਦਿਲ ਦਾ ਦੌਰਾ ਪੈਂਦਾ ਤਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉਹਨਾਂ ਦੀ ਥਾਂ ਤੇ ਲਾਲ ਬਹਾਦਰ ਸ਼ਾਸਤਰੀ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਂਦਾ। ਲਾਲ ਬਹਾਦਰ ਸ਼ਾਸਤਰੀ ਪ੍ਰਧਾਨ ਮੰਤਰੀ ਬਣਨ ਤੋਂ ਇੱਕ ਸਾਲ ਬਾਅਦ ਉੱਨੀ ਸੌ ਪੈਂਹਠ ਦੇ ਵਿੱਚ ਉਹੀ ਜਿਹੜਾ ਪ੍ਰੈਜ਼ੀਡੈਂਸ਼ੀਅਲ ਆਰਡਰ ਉੱਨੀ ਸੌ ਚੁਰੰਜਾ ਵਾਲਾ, ਉਹਦੇ ਵਿੱਚ ਕੁਝ ਚੀਜ਼ਾਂ ਜੋੜਦੇ ਨੇ। ਉਹਦੇ ਵਿੱਚ ਇਹ ਅਮੈਂਡਮੈਂਟ ਕਰਕੇ ਜੋੜਿਆ ਜਾਂਦਾ ਹੈ ਕਿ ਜਿਹੜਾ ਜੰਮੂ ਕਸ਼ਮੀਰ ਦਾ ਪ੍ਰਧਾਨ ਮੰਤਰੀ ਹੈ ਉਹ ਪ੍ਰਧਾਨ ਮੰਤਰੀ ਨਾ ਹੋ ਕੇ ਮੁੱਖ ਮੰਤਰੀ ਹੋਵੇਗਾ। ਉਦੋਂ ਤੋਂ ਪ੍ਰਧਾਨ ਮੰਤਰੀ ਦਾ ਜਿਹੜਾ ਅਹੁਦਾ ਸੀ ਉਹ ਮੁੱਖ ਮੰਤਰੀ 'ਚ ਬਦਲ ਜਾਂਦਾ ਹੈ। ਹੁਣ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਉਣ ਦਾ ਜਿਹੜਾ ਸਭ ਤੋਂ ਪਹਿਲਾ ਕਦਮ ਚੁੱਕਿਆ ਜਾਂਦਾ ਆ, ਉਹ ਹੈ ਪੱਚੀ ਨਵੰਬਰ ਤੋਂ ਤੀਹ ਦਸੰਬਰ ਦੋ ਹਜ਼ਾਰ ਚੌਦਾਂ ਨੂੰ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੁੰਦੀ ਹੈ। ਇਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਪੱਚੀ ਸੀਟਾਂ ਮਿਲਦੀਆਂ ਨੇ ਤੇ ਪੀਡੀਪੀ ਨੂੰ ਅਠਾਈ ਸੀਟਾਂ ਮਿਲਦੀਆਂ ਨੇ। ਹੁਣ ਦੋਵੇਂ ਪਾਰਟੀਆਂ ਦੀ ਵਿਚਾਰਧਾਰਾ ਅੱਡ ਅੱਡ ਹੈ। ਪੀਡੀਪੀ ਤੇ ਭਾਜਪਾ ਦੀ ਵਿਚਾਰਧਾਰਾ ਬਿਲਕੁਲ ਮਿਲਦੀ ਨਹੀਂ ਹੈ, ਲੇਕਿਨ ਭਾਰਤੀ ਜਨਤਾ ਪਾਰਟੀ ਨੇ ਨੀਤੀ ਚੱਲਦਿਆਂ ਹੋਇਆਂ, ਕਿਉਂਕਿ ਉਹਨਾਂ ਨੇ ਪਹਿਲਾਂ ਤੋਂ ਧਿਆਨ 'ਚ ਰੱਖਿਆ ਹੋਇਆ ਸੀ, ਉਹਨਾਂ ਨੇ ਇਲੈਕਸ਼ਨ ਦੇ ਵਿੱਚ ਵੀ ਲੋਕਾਂ ਨਾਲ ਵਾਅਦੇ ਕੀਤੇ ਸੀ ਕਿ ਅਗਰ ਦੁਬਾਰਾ ਸਰਕਾਰ ਆਉਂਦੀ ਆ ਤਾਂ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਇਆ ਜਾਵੇਗਾ। ਇਸ ਕਰਕੇ ਉਹਨਾਂ ਨੇ ਪੀਡੀਪੀ ਦੇ ਨਾਲ ਜਿਹੜੀ ਆ ਉਹ ਗੱਠਜੋੜ ਕਰ ਲਿਆ। ਪੱਚੀ ਫਰਵਰੀ ਦੋ ਹਜ਼ਾਰ ਪੰਦਰਾਂ ਨੂੰ ਅਮਿਤ ਸ਼ਾਹ ਤੇ ਮਹਿਬੂਬਾ ਮੁਫਤੀ ਦੀ ਮੀਟਿੰਗ ਹੁੰਦੀ ਹੈ। ਮੀਟਿੰਗ ਤੋਂ ਬਾਅਦ ਇਹ ਫੈਸਲਾ ਲਿਆ ਜਾਂਦਾ ਕਿ ਉਹ ਰਲ ਕੇ ਸਰਕਾਰ ਬਣਾਉਣਗੇ। ਇੱਕ ਮਾਰਚ ਦੋ ਹਜ਼ਾਰ ਪੰਦਰਾਂ ਨੂੰ ਦੋਵਾਂ ਪਾਰਟੀਆਂ ਨੇ ਮਿਲ ਕੇ ਜੰਮੂ ਕਸ਼ਮੀਰ ਦੇ ਵਿੱਚ ਸਰਕਾਰ ਬਣਾਈ, ਜਿਹਦੇ ਮੁੱਖ ਮੰਤਰੀ ਸੈਯਦ ਮੁਫਤੀ ਮੁਹੰਮਦ ਤੇ ਜਿਨ੍ਹਾਂ ਦੇ ਉਪ ਮੁੱਖ ਮੰਤਰੀ ਨਿਰਮਲ ਕੁਮਾਰ ਨੂੰ ਬਣਾਇਆ ਗਿਆ। ਇਸ ਦੇ ਚੱਲਦਿਆਂ ਹੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਉੱਨੀ ਜੂਨ ਨੂੰ ਭਾਰਤੀ ਜਨਤਾ ਪਾਰਟੀ ਆਪਣਾ ਸਮਰਥਨ ਵਾਪਸ ਲੈ ਲੈਂਦੀ ਹੈ ਤੇ ਜਿਹੜੀ ਸਰਕਾਰ ਉਹ ਡਿੱਗ ਪੈਂਦੀ ਹੈ। ਹੁਣ ਜੰਮੂ ਕਸ਼ਮੀਰ ਦੇ ਸੰਵਿਧਾਨ ਦੇ ਮੁਤਾਬਕ ਜਦੋਂ ਸਰਕਾਰ ਡਿੱਗ ਪਵੇਗੀ ਤਾਂ ਇੱਕਦਮ ਉੱਥੇ ਰਾਸ਼ਟਰਪਤੀ ਰਾਜ ਲਾਗੂ ਨਹੀਂ ਹੋਏਗਾ। ਉੱਥੇ ਪਹਿਲਾਂ ਛੇ ਮਹੀਨੇ ਗਵਰਨਰ ਦਾ ਰਾਜ ਰਹੇਗਾ ਤੇ ਗਵਰਨਰ ਦੇ ਛੇ ਮਹੀਨੇ ਦੇ ਰਾਜ ਤੋਂ ਬਾਅਦ ਫਿਰ ਉੱਥੇ ਰਾਸ਼ਟਰਪਤੀ ਰਾਜ ਲਾਗੂ ਕੀਤਾ ਜਾਵੇਗਾ। ਉੱਨੀ ਜੂਨ ਨੂੰ ਸਰਕਾਰ ਡਿੱਗਦੀ ਹੈ ਤੇ ਤੇਈ ਅਗਸਤ ਦੋ ਹਜ਼ਾਰ ਅਠਾਰਾਂ ਨੂੰ ਭਾਰਤੀ ਜਨਤਾ ਪਾਰਟੀ ਸਤਿਆਪਾਲ ਮਲਿਕ ਨੂੰ ਜੰਮੂ ਕਸ਼ਮੀਰ ਦਾ ਗਵਰਨਰ ਬਣਾ ਦਿੰਦੀ ਹੈ। ਸਤਿਆਪਾਲ ਮਲਿਕ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਸਨ ਤੇ ਜਿਨ੍ਹਾਂ ਤੇ ਭਾਜਪਾ ਨੂੰ ਵਿਸ਼ਵਾਸ ਸੀ ਔਰ ਜਿਹਨੇ ਸਤਿਆਪਾਲ ਮਲਿਕ ਨੇ ਬੜਾ ਵੱਡਾ ਰੋਲ ਅਦਾ ਕੀਤਾ ਆ, ਜਿਹਦੇ ਕਰਕੇ ਆਰਟੀਕਲ ਤਿੰਨ ਸੌ ਸੱਤਰ ਹਟਾਈ ਜਾ ਸਕੀ ਜਾਂ ਤੋੜੀ ਜਾ ਸਕੀ। ਹੁਣ ਵੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਜਿਹੜੀ ਇਹ ਮਿਆਦ ਖਤਮ ਹੋਣੀ ਸੀ ਗਵਰਨਰ ਦੀ, ਉਸ ਤੋਂ ਬਾਅਦ ਰਾਸ਼ਟਰਪਤੀ ਰਾਜ ਲਾਗੂ ਹੋਣਾ ਸੀ ਤੇ ਤਾਂ ਜਾ ਕੇ ਕਿਤੇ ਆਰਟੀਕਲ ਜਿਹੜਾ ਤਿੰਨ ਸੌ ਸੱਤਰ ਹਟਾਇਆ ਜਾਣਾ ਸੀ। ਲੇਕਿਨ ਇੱਕ ਮਹੀਨਾ ਪਹਿਲਾਂ ਹੀ ਇੱਕੀ ਨਵੰਬਰ ਨੂੰ ਪੀਡੀਪੀ, ਕਾਂਗਰਸ ਪਾਰਟੀ ਤੇ ਨੈਸ਼ਨਲ ਕਾਨਫਰੰਸ ਨੇ ਗੱਠਜੋੜ ਕਰ ਲਿਆ। ਇੱਕੀ ਨਵੰਬਰ ਦੀ ਰਾਤ ਨੂੰ ਮਹਿਬੂਬਾ ਮੁਫਤੀ ਰਾਜਪਾਲ ਨੂੰ ਫੋਨ ਲਗਾਉਂਦੀ ਹੈ, ਪਰ ਫੋਨ ਨਹੀਂ ਚੱਕਿਆ ਜਾਂਦਾ। ਕੋਈ ਇਨਸੀਡੈਂਟ ਐਸਾ ਹੁੰਦਾ ਆ ਕਿ ਉਹ ਫੈਕਸ ਕਰਨਾ ਚਾਹੁੰਦੀ ਆ, ਲੇਕਿਨ ਫੈਕਸ ਮਸ਼ੀਨ ਵੀ ਖਰਾਬ ਹੁੰਦੀ ਹੈ। ਇਸੇ ਦੌਰਾਨ ਰਾਜਪਾਲ ਭਾਰਤ ਸਰਕਾਰ ਨੂੰ ਇੱਕ ਲੈਟਰ ਲਿਖਦੇ ਨੇ ਕਿ ਜੰਮੂ ਕਸ਼ਮੀਰ ਦੇ ਵਿੱਚ ਅਜੇ ਸਰਕਾਰ ਬਣਾਉਣ ਦਾ ਮਾਹੌਲ ਨਹੀਂ ਹੈ, ਇੱਥੇ ਹਾਰਸ ਟ੍ਰੇਡਿੰਗ ਹੋ ਰਹੀ ਹੈ, ਐਮ ਐਲ ਏ ਖਰੀਦੇ ਜਾ ਰਹੇ ਨੇ, ਇਸ ਕਰਕੇ ਅਜੇ ਸਰਕਾਰ ਨਾ ਬਣਾਈ ਜਾਏ। ਉਹਨਾਂ ਦੀ ਇਸ ਗੱਲ ਨੂੰ ਮੰਨ ਲਿਆ ਜਾਂਦਾ, ਐਕਸੈਪਟ ਕਰ ਲਿਆ ਜਾਂਦਾ ਤੇ ਵੀਹ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਰਾਸ਼ਟਰਪਤੀ ਰਾਜ ਲਾਗੂ ਹੋ ਜਾਂਦਾ ਹੈ। ਪਰ ਰਾਸ਼ਟਰਪਤੀ ਆਪ ਜਾ ਕੇ ਰਾਜ ਨਹੀਂ ਕਰਦਾ। ਰਾਸ਼ਟਰਪਤੀ ਨੇ ਜਿਹੜੇ ਸਾਰੇ ਅਧਿਕਾਰ ਗਵਰਨਰ ਨੂੰ ਦੇ ਦਿੱਤੇ ਤੇ ਗਵਰਨਰ ਉਥੋਂ ਸਰਕਾਰ ਚਲਾਉਣ ਲੱਗੇ। ਗਵਰਨਰ ਨੂੰ ਇੰਨੇ ਕੁ ਇੰਨੀਆਂ ਕੁ ਸ਼ਕਤੀਆਂ ਦੇ ਦਿੱਤੀਆਂ ਗਈਆਂ ਕਿ ਉਹ ਜੰਮੂ ਕਸ਼ਮੀਰ ਦੇ ਪ੍ਰਧਾਨ ਮੰਤਰੀ ਦੀ ਤਰ੍ਹਾਂ ਸਰਕਾਰ ਚਲਾਉਣ ਲੱਗੇ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਨੇਤਾਵਾਂ ਵੱਲੋਂ, ਜਾਣੀ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੱਲੋਂ, ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾਉਣ ਲਈ ਸਾਰੀਆਂ ਜਿਹੜੀਆਂ ਕਾਰਵਾਈਆਂ ਉਹ ਮੁਕੰਮਲ ਕਰ ਲਈਆਂ ਜਾਂਦੀਆਂ ਨੇ। ਦੋ ਅਗਸਤ ਦੋ ਹਜ਼ਾਰ ਉੱਨੀ ਨੂੰ ਅਮਰਨਾਥ ਯਾਤਰਾ ਰੋਕਣ ਦੇ ਹੁਕਮ ਜਾਰੀ ਕਰ ਦਿੱਤੇ ਜਾਂਦੇ ਨੇ। ਉਹਨਾਂ ਦਿਨਾਂ 'ਚ ਅਮਰਨਾਥ ਯਾਤਰਾ ਚੱਲ ਰਹੀ ਸੀ।
ਜਦੋਂ ਅਮਰਨਾਥ ਯਾਤਰਾ ਜਿਹੜੀ ਆ ਉਹ ਰੋਕਣ ਦੇ ਹੁਕਮ ਜਾਰੀ ਹੁੰਦੇ ਨੇ, ਤਾਂ ਲੋਕਾਂ ਨੂੰ ਇਹ ਪੱਕਾ ਹੋ ਜਾਂਦਾ ਕਿ ਕੁਝ ਵੱਡਾ ਹੋਣ ਵਾਲਾ ਹੈ। ਫਿਰ ਚਾਰ ਅਗਸਤ ਦੋ ਹਜ਼ਾਰ ਉੱਨੀ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕ ਸੀਕ੍ਰੇਟ ਗੱਡੀ ਦੇ ਵਿੱਚ ਰਾਸ਼ਟਰਪਤੀ ਨੂੰ ਮਿਲਣ ਜਾਂਦੇ, ਉੱਥੇ ਲੰਮੀ ਗੱਲਬਾਤ ਹੁੰਦੀ ਹੈ। ਉਸ ਤੋਂ ਬਾਅਦ ਰਾਸ਼ਟਰਪਤੀ ਇੱਕ ਆਰਡਰ ਜਾਰੀ ਕਰਦੇ ਨੇ ਕਿ ਜੰਮੂ ਕਸ਼ਮੀਰ ਦੀ ਸਰਕਾਰ ਵੱਲੋਂ ਅਪਰੂਵਲ ਦੇ ਦਿੱਤੀ ਗਈ ਹੈ, ਜਾਣੀ ਸਤਿਆਪਾਲ ਮਲਿਕ ਵੱਲੋਂ ਅਪਰੂਵਲ ਦੇ ਦਿੱਤੀ ਗਈ ਹੈ, ਕਿਉਂਕਿ ਜਿਹੜਾ ਸੰਵਿਧਾਨ ਦੇ ਵਿੱਚ ਉਹਨਾਂ ਦੇ ਲਿਖਿਆ ਹੋਇਆ ਸੀ ਕਿ ਪ੍ਰੈਜ਼ੀਡੈਂਸ਼ੀਅਲ ਆਰਡਰ ਤਾਂ ਹੀ ਮੰਨਿਆ ਜਾਏਗਾ ਜੇਕਰ ਜੰਮੂ ਕਸ਼ਮੀਰ ਦੀ ਸਰਕਾਰ ਜਿਹੜੀ ਆ ਉਹ ਅਪਰੂਵਲ ਦੇਵੇ। ਤਾਂ ਉਸ ਸਮੇਂ ਸਰਕਾਰ ਚਲਾ ਰਹੀ ਸੀ ਸਤਿਆਪਾਲ ਮਲਿਕ। ਸਤਿਆਪਾਲ ਮਲਿਕ ਵੱਲੋਂ ਅਪਰੂਵਲ ਦੇਣ ਤੋਂ ਬਾਅਦ ਧਾਰਾ ਤਿੰਨ ਸੌ ਸੱਤਰ ਨੂੰ ਹਟਾਉਣ ਦਾ ਜਿਹੜਾ ਹੁਕਮ ਜਾਰੀ ਹੋ ਗਿਆ। ਪੰਜ ਅਗਸਤ ਦੋ ਹਜ਼ਾਰ ਉੱਨੀ ਨੂੰ ਅਮਿਤ ਸ਼ਾਹ ਕੁਝ ਕਾਗਜ਼ ਲੈ ਕੇ ਪਾਰਲੀਮੈਂਟ 'ਚ ਜਾਂਦੇ ਨੇ ਤੇ ਉੱਥੇ ਪੜ੍ਹ ਕੇ ਸੁਣਾਉਂਦੇ ਨੇ ਕਿ ਆਰਟੀਕਲ ਤਿੰਨ ਸੌ ਸੱਤਰ ਨੂੰ ਪੂਰੀ ਤਰ੍ਹਾਂ ਖਤਮ ਕਰ ਦਿੱਤਾ ਗਿਆ, ਰਿਮੂਵ ਕਰ ਦਿੱਤਾ ਗਿਆ। ਤੇ ਦੋਸਤੋ, ਇਹਨਾਂ ਹਰਡਲਸ ਨੂੰ ਪਾਰ ਕਰਦੇ ਹੋਏ ਭਾਰਤੀ ਜਨਤਾ ਪਾਰਟੀ ਨੇ ਜੰਮੂ ਕਸ਼ਮੀਰ ਦੇ ਵਿੱਚੋਂ ਆਰਟੀਕਲ ਤਿੰਨ ਸੌ ਸੱਤਰ ਨੂੰ ਹਟਾ ਦਿੱਤਾ। ਦੋਸਤੋ, ਇਹ ਵੀਡੀਓ ਤੁਹਾਨੂੰ ਅਗਰ ਚੰਗੀ ਲੱਗੇ ਤਾਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਕਰਨਾ ਤੇ ਸਾਡੀ ਵੀਡੀਓ ਨੂੰ ਸ਼ੇਅਰ ਵੀ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਕਿ ਤੁਹਾਨੂੰ ਨੋਟੀਫਿਕੇਸ਼ਨ ਆਉਂਦੀਆਂ ਰਹਿਣ ਤੇ ਤੁਸੀਂ ਸਾਡੀਆਂ ਵੀਡੀਓ ਵੇਖਦੇ ਰਹੋ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਅੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।